ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਤੇ ਬ੍ਰੈਡ ਦੀ ਟੇਸਟੀ ਜਿਹੀ ਟਿੱਕੀ ਬਣਾਵਾਂਗੇ। ਇਹ ਟਿੱਕੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਚਲੋ ਜੀ, ਵੇਖ ਲੈਂਦੇ ਹਾਂ ਟਿੱਕੀ ਕਿਵੇਂ ਬਣਦੀ ਹੈ। ਉਸ ਦੇ ਲਈ ਮੈਂ ਇੱਕ ਬ੍ਰੈਡ ਲਿਆ ਹੈ। ਬ੍ਰੈਡ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ ਤਿੱਖੇ ਗਲਾਸ ਨਾਲ। ਜੇ ਗਲਾਸ ਤਿੱਖਾ ਨਾ ਹੋਵੇ ਤਾਂ ਆਪਾਂ ਇਸ ਨੂੰ ਕੌਲੀ ਨਾਲ ਜਾਂ ਫਿਰ ਚਾਕੂ ਨਾਲ ਵੀ ਕੱਟ ਸਕਦੇ ਹਾਂ। ਹੁਣ ਮੈਂ ਇਸ ਤਰੀਕੇ ਨਾਲ ਬ੍ਰੈਡ ਨੂੰ ਕੱਟ ਲਿਆ ਹੈ। ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਸਾਰੇ ਬ੍ਰੈਡਾਂ ਨੂੰ ਵੀ ਕੱਟ ਲਵਾਂਗੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਦੂਸਰੇ ਬ੍ਰੈਡਾਂ ਨੂੰ ਵੀ ਗੋਲ ਸ਼ੇਪ ਵਿੱਚ ਕੱਟ ਲਵਾਂਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ। ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਬ੍ਰੈਡ ਦੀਆਂ ਕਿਨਾਰੀਆਂ ਨੂੰ ਆਪਾਂ ਵੇਸਟ ਨਹੀਂ ਕਰਾਂਗੇ, ਆਪਾਂ ਇਸ ਦੀ ਵੀ ਕੋਈ ਰੈਸਪੀ ਬਣਾ ਲਵਾਂਗੇ ਜੀ। ਇਸ ਤਰੀਕੇ ਨਾਲ ਆਲੂ ਤੇ ਬ੍ਰੈਡ ਦੀ ਬਹੁਤ ਟੇਸਟੀ ਟਿੱਕੀ ਬਣ ਕੇ ਤਿਆਰ ਹੋਏਗੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਬ੍ਰੈਡਾਂ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਇੱਥੇ ਮੈਂ ਤਿੰਨ ਉਬਲੇ ਹੋਏ ਆਲੂ ਲਏ ਨੇ। ਆਪਾਂ ਜਿੰਨੇ ਆਲੂ ਲੈਣੇ ਹੋਣ, ਉਸ ਹਿਸਾਬ ਨਾਲ ਉਨੇ ਆਲੂ ਲੈ ਲਵਾਂਗੇ। ਮੈਂ ਇੱਥੇ ਤਿੰਨ ਉਬਲੇ ਹੋਏ ਆਲੂ ਲਏ ਨੇ। ਉਬਲੇ ਹੋਏ ਆਲੂਆਂ ਨੂੰ ਛਿੱਲ ਲਵਾਂਗੇ। ਹੁਣ ਹੋਲੀ ਆ ਰਹੀ ਹੈ ਜੀ, ਆਪਾਂ ਇਸ ਤਰੀਕੇ ਦੀ ਚਟਪਟੀ ਟਿੱਕੀ ਬਣਾ ਕੇ ਖਾ ਸਕਦੇ ਹਾਂ। ਇਸ ਤਰੀਕੇ ਨਾਲ ਆਲੂ ਤੇ ਬ੍ਰੈਡ ਦੀ ਬਹੁਤ ਟੇਸਟੀ ਤੇ ਚਟਪਟੀ ਟਿੱਕੀ ਬਣ ਕੇ ਤਿਆਰ ਹੋਏਗੀ ਜੀ। ਆਪਣਾ ਜਦੋਂ ਵੀ ਮਨ ਹੋਵੇ, ਆਪਾਂ ਇਸ ਟਿੱਕੀ ਨੂੰ ਘਰ ਵਿੱਚ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਆਸਾਨ ਰੈਸਪੀ ਹੈ ਜੀ। ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇੱਕ ਵਾਰ ਇਸ ਟਿੱਕੀ ਨੂੰ ਬਣਾ ਕੇ ਦੇਖਿਓ ਜੀ। ਇਹ ਟਿੱਕੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ ਤੇ ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਆਪਾਂ ਇਸ ਨੂੰ ਘਰ ਵਿੱਚ ਪਈਆਂ ਚੀਜ਼ਾਂ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਆਲੂਆਂ ਨੂੰ ਛਿੱਲ ਲਵਾਂਗੀ।
ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਮੈਂ ਆਲੂਆਂ ਨੂੰ ਮੈਸ਼ ਕਰ ਲਵਾਂਗੀ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਅਸੀਂ ਇਸ ਤੋਂ ਪਹਿਲਾਂ ਵੱਖ-ਵੱਖ ਤਰ੍ਹਾਂ ਦੀਆਂ ਚਾਟ ਵੀ ਬਣਾਈਆਂ ਨੇ, ਜਿਵੇਂ ਟਮਾਟਰ ਦੀ ਚਾਟ, ਆਲੂ ਦੀ ਚਾਟ ਤੇ ਕਈ ਹੋਰ ਚਾਟ।
ਤੇ ਕਈ ਹੋਰ ਟਿੱਕੀਆਂ ਬਣਾਉਣ ਦੀ ਵੀਡੀਓ ਵੀ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ।
ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੇ ਤੁਸੀਂ ਸਾਡੀ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ।
ਅੱਜ ਆਪਾਂ ਆਲੂ ਤੇ ਬ੍ਰੈਡ ਦੀ ਟੇਸਟੀ ਤੇ ਚਟਪਟੀ ਜਿਹੀ ਟਿੱਕੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ। ਉਸ ਦੇ ਲਈ ਆਲੂਆਂ ਨੂੰ ਬਿਲਕੁਲ ਬਰੀਕ ਮੈਸ਼ ਕਰ ਲਵਾਂਗੇ। ਆਲੂ ਚੰਗੀ ਤਰ੍ਹਾਂ ਮੈਸ਼ ਹੋਣਗੇ ਤੇ ਟਿੱਕੀ ਵਧੀਆ ਬਣ ਕੇ ਤਿਆਰ ਹੋਏਗੀ। ਆਲੂਆਂ ਨੂੰ ਆਲੂ ਮੈਸ਼ਰ ਨਾਲ ਜਾਂ ਫਿਰ ਚਮਚ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਅਸੀਂ ਵੀਡੀਓ ਦੀ ਐਡੀਟਿੰਗ ਇਸ ਲਈ ਬਹੁਤ ਘੱਟ ਕਰਦੇ ਹਾਂ ਜੀ, ਤਾਂ ਕਿ ਤੁਸੀਂ ਦੇਖ ਸਕੋ ਕਿ ਜਿਸ ਤਰੀਕੇ ਨਾਲ ਅਸੀਂ ਟਿੱਕੀ ਬਣਾਈ ਹੈ, ਤੁਸੀਂ ਉਸੇ ਤਰੀਕੇ ਨਾਲ ਹੀ ਟਿੱਕੀ ਨੂੰ ਬਣਾ ਕੇ ਤਿਆਰ ਕਰ ਸਕੋ। ਬ੍ਰੈਡਾਂ ਨੂੰ ਆਪਾਂ ਆਲੂਆਂ ਦੇ ਵਿੱਚ ਪੀਸ ਕੇ ਤਾਂ ਟਿੱਕੀ ਬਣਾਉਂਦੇ ਹੀ ਹਾਂ ਜੀ। ਅੱਜ ਆਪਾਂ ਇਸ ਤਰੀਕੇ ਨਾਲ ਟਿੱਕੀ ਬਣਾਵਾਂਗੇ, ਬ੍ਰੈਡਾਂ ਨੂੰ ਬਿਨਾਂ ਪੀਸੇ ਤੋਂ। ਆਲੂਆਂ ਤੋਂ ਤਾਂ ਜੀ ਹਰ ਚੀਜ਼ ਹੀ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਪਰ ਜੇਕਰ ਆਪਾਂ ਇਸ ਤਰੀਕੇ ਨਾਲ ਆਲੂ ਤੇ ਬ੍ਰੈਡ ਦੀ ਟਿੱਕੀ ਨੂੰ ਬਣਾਵਾਂਗੇ ਤੇ ਟਿੱਕੀ ਵੀ ਬਹੁਤ ਟੇਸਟੀ ਬਣੇਗੀ।
ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਆਲੂ ਬਿਲਕੁਲ ਬਰੀਕ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਇੱਕ ਪਿਆਜ਼ ਪਾਵਾਂਗੇ ਇਸ ਤਰੀਕੇ ਨਾਲ ਕੱਟਿਆ ਹੋਇਆ। ਮੈਂ ਪਿਆਜ਼ ਨੂੰ ਥੋੜ੍ਹਾ ਮੋਟਾ ਹੀ ਕੱਟਿਆ ਹੈ। ਇਸ ਤਰੀਕੇ ਨਾਲ ਬਹੁਤ ਵਧੀਆ ਟੇਸਟ ਆਏਗਾ ਟਿੱਕੀ ਦੇ ਵਿੱਚੋਂ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ, ਦੋ ਹਰੀਆਂ ਮਿਰਚਾਂ ਪਾਵਾਂਗੇ ਬਰੀਕ ਕੱਟੀਆਂ ਹੋਈਆਂ। ਜੇ ਆਪਾਂ ਇਸ ਦੇ ਵਿੱਚ ਲਸਣ ਅਦਰਕ ਦਾ ਪੇਸਟ ਪਾਉਣਾ ਹੋਵੇ ਤਾਂ ਆਪਾਂ ਇਸ ਦੇ ਵਿੱਚ ਲਸਣ ਅਦਰਕ ਦਾ ਪੇਸਟ ਵੀ ਪਾ ਸਕਦੇ ਹਾਂ ਜੀ। ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਲੂ ਦਾ ਹਰ ਸਨੈਕ ਤੇ ਟਿੱਕੀ ਵਗੈਰਾ ਬਹੁਤ ਟੇਸਟੀ ਬਣਦਾ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਹੁਣ ਉਹ ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਮਿਰਚ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਇੱਕ ਚਮਚ ਜੀਰਾ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ।
ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਟਿੱਕੀ ਦੇ ਵਿੱਚੋਂ।
ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ। ਫਿਰ ਸਾਰੇ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਹੋਲੀ ਆ ਰਹੀ ਹੈ ਜੀ, ਆਪਾਂ ਇਸ ਟਿੱਕੀ ਨੂੰ ਹੋਲੀ ਲਈ ਵੀ ਬਣਾ ਸਕਦੇ ਹਾਂ। ਆਲੂਆਂ ਨੂੰ ਸਾਰੇ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਸ ਤਰੀਕੇ ਦੇ ਚਟਪਟੇ ਸਨੈਕਸ ਜਾਂ ਟਿੱਕੀਆਂ ਸਭ ਨੂੰ ਬਹੁਤ ਪਸੰਦ ਆਉਣਗੇ। ਤੁਸੀਂ ਇੱਕ ਵਾਰ ਇਸ ਨੂੰ ਬਣਾ ਕੇ ਦੇਖਿਓ ਜੀ।
ਹੁਣ ਆਪਾਂ ਇਸ ਦੇ ਵਿੱਚ ਵਧੀਆ ਟੇਸਟ ਦੇ ਲਈ ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਫਿਰ ਮਸਾਲਾ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਟਿੱਕੀ ਬਹੁਤ crispy ਤੇ ਕਰਾਰੀ ਬਣ ਕੇ ਤਿਆਰ ਹੋਏਗੀ। ਤੁਸੀਂ ਵੀ ਇੱਕ ਵਾਰ ਇਸ ਟਿੱਕੀ ਨੂੰ ਬਣਾ ਕੇ ਦੇਖਿਓ ਜੀ।
ਜਦੋਂ ਵੀ ਆਪਣਾ ਮਨ ਕਰੇ, ਆਪਾਂ ਬਾਜ਼ਾਰ ਵਰਗੀ ਟਿੱਕੀ ਘਰ ਵਿੱਚ ਹੀ ਬਣਾ ਕੇ ਖਾ ਸਕਦੇ ਹਾਂ ਜੀ।
ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ, ਆਪਾਂ ਇਸ ਦੀ ਟਿੱਕੀ ਬਣਾ ਲਵਾਂਗੇ। ਟਿੱਕੀ ਬਣਾਉਣ ਦੇ ਲਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਮੈਂ ਇੱਥੇ ਦੋ ਚਮਚ ਸਰ੍ਹੋਂ ਦਾ ਤੇਲ ਪਾਇਆ ਹੈ ਜੀ। ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ।
ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਸ ਦਾ ਕੱਚਾਪਨ ਦੂਰ ਕਰ ਲਵਾਂਗੇ ਤਾਂ ਕਿ ਤੇਲ ਕੱਚਾ ਨਾ ਰਹੇ।
ਆਪਾਂ ਬ੍ਰੈਡ ਦੀ ਟਿੱਕੀ ਬਣਾਉਣ ਤੋਂ ਪਹਿਲਾਂ ਬ੍ਰੈਡ ਨੂੰ ਤੇਲ ਦੇ ਵਿੱਚ ਥੋੜ੍ਹਾ ਜਿਹਾ crispy ਕਰ ਲਵਾਂਗੇ ਜੀ। ਜੋ ਬ੍ਰੈਡ ਨੂੰ ਆਪਾਂ ਗੋਲ-ਗੋਲ ਕੱਟ ਕੇ ਰੱਖਿਆ ਸੀ, ਉਹ ਸਾਰੇ ਬ੍ਰੈਡ ਨੂੰ ਆਪਾਂ ਪੈਨ ਦੇ ਵਿੱਚ ਰੱਖਾਂਗੇ। ਸਾਰੇ ਬ੍ਰੈਡਾਂ ਨੂੰ ਪੈਨ ਦੇ ਵਿੱਚ ਰੱਖਾਂਗੇ ਤੇ crispy ਹੋਣ ਤੱਕ ਸੇਕ ਲਵਾਂਗੇ। ਇਸ ਦੇ ਨਾਲ ਬ੍ਰੈਡ ਦੀ ਟਿੱਕੀ ਬਹੁਤ crispy ਬਣ ਕੇ ਤਿਆਰ ਹੋਏਗੀ। ਬ੍ਰੈਡ ਦੀਆਂ ਸਾਈਡਸ ਚੇਂਜ ਕਰਕੇ ਇਸ ਨੂੰ crispy ਕਰ ਲਵਾਂਗੇ।
ਆਪਾਂ ਫਰੈਸ਼ ਬ੍ਰੈਡ ਲਵਾਂਗੇ ਜੀ। ਮੈਂ ਇੱਥੇ ਛੋਟੇ ਸਾਈਜ਼ ਦੇ ਬ੍ਰੈਡ ਲਏ ਨੇ। ਜੇਕਰ ਤੁਹਾਡੇ ਕੋਲ ਵੱਡੇ ਬ੍ਰੈਡ ਹੋਣ ਤਾਂ ਸਾਈਜ਼ ਵਿੱਚ ਵੱਡੀ ਟਿੱਕੀ ਵੀ ਬਣਾ ਸਕਦੇ ਹੋ।
ਹੁਣ ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਬ੍ਰੈਡਾਂ ਨੂੰ crispy ਹੋਣ ਤੱਕ ਸੇਕ ਲਵਾਂਗੇ। ਇਸ ਤਰੀਕੇ ਨਾਲ ਬ੍ਰੈਡ ਨੂੰ ਪਹਿਲਾਂ ਪੈਨ ਦੇ ਵਿੱਚ ਸੇਕਣ ਦੇ ਨਾਲ ਬ੍ਰੈਡ ਦਾ ਕੱਚਾਪਣ ਦੂਰ ਹੋ ਜਾਏਗਾ ਤੇ ਬ੍ਰੈਡ crispy ਹੋ ਜਾਣਗੇ। ਇਸ ਤਰੀਕੇ ਦੀ ਬ੍ਰੈਡ ਦੀ ਬਣੀ ਹੋਈ ਟਿੱਕੀ ਘਰ ਵਿੱਚ ਸਭ ਨੂੰ ਬਹੁਤ ਪਸੰਦ ਆਏਗੀ ਜੀ। ਜਦੋਂ ਵੀ ਆਪਾਂ ਨੂੰ ਭੁੱਖ ਲੱਗੀ ਹੋਵੇ, ਆਪਾਂ ਇਸ ਤਰੀਕੇ ਦੀ ਟਿੱਕੀ ਨੂੰ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ। ਇਸ ਟਿੱਕੀ ਨੂੰ ਬਣਾਉਣ 'ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਇਹ ਟਿੱਕੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ।
ਸਾਈਡਸ ਚੇਂਜ ਕਰਕੇ ਬ੍ਰੈਡ ਨੂੰ crispy ਜਿਹਾ ਕਰ ਲਵਾਂਗੇ। ਜੇਕਰ ਆਪਾਂ ਤੇਲ ਘਿਓ ਖਾਣਾ ਨਹੀਂ ਪਸੰਦ ਕਰਦੇ ਤਾਂ ਆਪਾਂ ਬਿਨਾਂ ਤੇਲ ਘਿਓ ਪਾਏ ਤੋਂ ਹੀ ਬ੍ਰੈਡ ਨੂੰ ਪੈਨ ਦੇ ਵਿੱਚ ਸੇਕ ਸਕਦੇ ਹਾਂ। ਮੈਂ ਇੱਥੇ ਦੋ ਚਮਚ ਤੇਲ ਪਾਇਆ ਹੈ ਬ੍ਰੈਡ ਨੂੰ ਸੇਕਣ ਦੇ ਲਈ। ਹੁਣ ਬ੍ਰੈਡ ਚੰਗੀ ਤਰ੍ਹਾਂ crispy ਹੋ ਚੁੱਕੇ ਨੇ। ਹੁਣ ਮੈਂ ਸਾਰੇ ਬ੍ਰੈਡਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੀ। ਇਸ ਤਰੀਕੇ ਨਾਲ ਆਪਣੀਆਂ ਚਾਰ ਟਿੱਕੀਆਂ ਬਣ ਕੇ ਤਿਆਰ ਹੋ ਜਾਣਗੀਆਂ। ਹੁਣ ਬ੍ਰੈਡ ਨੂੰ ਪਲੇਟ ਦੇ ਵਿੱਚ ਰੱਖਾਂਗੇ ਤੇ ਬ੍ਰੈਡ ਉੱਪਰ ਆਲੂ ਵਾਲੀ ਸਟਫਿੰਗ ਰੱਖਾਂਗੇ। ਸਟਫਿੰਗ ਰੱਖ ਕੇ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਚਮਚ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਸਟਫਿੰਗ ਨੂੰ, ਤਾਂ ਕਿ ਇਹ ਬ੍ਰੈਡ ਦੇ ਵਿੱਚੋਂ ਬਾਹਰ ਨਾ ਨਿਕਲੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਸਾਰੀਆਂ ਟਿੱਕੀਆਂ ਵੀ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਆਪਾਂ ਇਸ ਟਿੱਕੀ ਨੂੰ ਪੈਨ ਦੇ ਵਿੱਚ ਸੇਕ ਲਵਾਂਗੇ। ਉਸ ਦੇ ਲਈ ਪੈਨ ਦੇ ਵਿੱਚ ਇੱਕ ਚਮਚ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਗਰਮ ਹੋ ਜਾਵੇ ਤਾਂ ਟਿੱਕੀ ਰੱਖਾਂਗੇ ਤੇ ਟਿੱਕੀ ਨੂੰ ਆਪਾਂ ਦੋਵਾਂ ਸਾਈਡਾਂ ਤੋਂ ਸੇਕ ਲਵਾਂਗੇ। ਟਿੱਕੀ ਨੂੰ crispy ਕਰਾਰਾ ਹੋਣ ਤੱਕ ਸੇਕ ਲਵਾਂਗੇ। ਹੁਣ ਇਸ ਤਰੀਕੇ ਨਾਲ ਟਿੱਕੀ ਤਿਆਰ ਹੈ। ਆਪਾਂ ਇਸ ਦੀ ਦੂਸਰੀ ਸਾਈਡ ਵੀ ਪਕਾ ਲਵਾਂਗੇ। ਇਸ ਤਰੀਕੇ ਨਾਲ ਆਪਾਂ ਟੇਸਟੀ ਜਿਹੀ ਟਿੱਕੀ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਈਡਸ ਚੇਂਜ ਕਰਕੇ ਟਿੱਕੀ ਨੂੰ ਪਕਾ ਲਵਾਂਗੇ। ਹੁਣ ਟਿੱਕੀ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ ਟਿੱਕੀ ਕਿੰਨੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਈ ਹੈ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ।
ਇਹ ਟਿੱਕੀ ਜਿੰਨੀ ਵੇਖਣ ਵਿੱਚ ਵਧੀਆ ਲੱਗ ਰਹੀ ਹੈ, ਉਨੀ ਟੇਸਟੀ ਵੀ ਹੋਏਗੀ। ਹੁਣ ਆਪਾਂ ਇਸ ਦੇ ਉੱਪਰ ਥੋੜ੍ਹਾ ਜਿਹਾ ਨਿੰਬੂ ਨਿਚੋੜਾਂਗੇ। ਨਿੰਬੂ ਨਿਚੋੜਾਂਗੇ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਹੁਣ ਟਿੱਕੀ ਉੱਪਰ ਠੰਡਾ ਠੰਡਾ ਦਹੀਂ ਪਾਵਾਂਗੇ। ਗ੍ਰੀਨ ਸੌਸ ਪਾਵਾਂਗੇ। ਇਸ ਸੌਸ ਦੀ ਵੀਡੀਓ ਤੁਸੀਂ ਸਾਡੇ YouTube channel 'ਤੇ ਦੇਖ ਸਕਦੇ ਹੋ ਜੀ। ਇਸ ਤਰੀਕੇ ਨਾਲ ਬਹੁਤ ਵਧੀਆ ਟੇਸਟੀ ਤੇ ਚਟਪਟੀ ਟਿੱਕੀ ਬਣ ਕੇ ਤਿਆਰ ਹੋਏਗੀ। ਇਮਲੀ ਦੀ ਚਟਨੀ ਪਾਵਾਂਗੇ। ਚਟਨੀ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ ਜੀ। ਥੋੜ੍ਹਾ ਜਿਹਾ ਭੁਜੀਆ ਪਾਵਾਂਗੇ। ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਤੁਸੀਂ ਦੇਖ ਸਕਦੇ ਹੋ ਜੀ ਟਿੱਕੀ ਵੇਖਣ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਥੋੜ੍ਹੀ ਜਿਹੀ ਟੂਟੀ ਫਰੂਟੀ ਪਾਵਾਂਗੇ। ਮੈਂ ਇੱਥੇ ਦੋ ਕਲਰ ਦੀ ਟੂਟੀ ਫਰੂਟੀ ਪਾਵਾਂਗੇ ਜੀ, ਇੱਕ ਰੈੱਡ ਤੇ ਇੱਕ ਗ੍ਰੀਨ। ਥੋੜ੍ਹੀ ਜਿਹੀ ਹੋਰ ਰੈੱਡ ਟੂਟੀ ਫਰੂਟੀ ਪਾਵਾਂਗੇ। ਚਾਟ ਮਸਾਲਾ ਪਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਉੱਪਰੋਂ ਥੋੜ੍ਹਾ ਜਿਹਾ ਦਹੀਂ ਪਾਵਾਂਗੇ। ਗ੍ਰੀਨ ਸੌਸ ਪਾਵਾਂਗੇ। ਇਮਲੀ ਵਾਲੀ ਚਟਨੀ ਪਾਵਾਂਗੇ। ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਭੁਜੀਆ ਪਾਵਾਂਗੇ। ਹੁਣ ਇਸ ਤਰੀਕੇ ਨਾਲ ਆਪਣੀ ਟੇਸਟੀ ਜਿਹੀ ਟਿੱਕੀ ਬਣ ਕੇ ਤਿਆਰ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।